ਹਾਂਜੀ, ਸਾਰੇ ਮੁਲਾਜ਼ਮ ਸਾਥੀਆਂ ਦਾ ਆਪਣੇ ਚੈਨਲ ਦੇ ਵਿੱਚ ਇੱਕ ਵਾਰੀ ਫੇਰ ਸਵਾਗਤ ਹੈ। ਇੱਕ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਲਈ ਸੀ। ਵੈਸੇ ਹੋ ਸਕਦਾ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੇ। ਇਹਦੇ ਵਿੱਚ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ 2 ਸ਼ਾਖਾ ਵੱਲੋਂ 26 ਮਾਰਚ 2025 ਨੂੰ ਇੱਕ ਲੈਟਰ ਜਾਰੀ ਕੀਤਾ ਹੈ। ਵੈਸੇ ਜਿਹੜੇ ਪੁਰਾਣੇ ਪੈਨਸ਼ਨਰ ਨੇ, ਉਹਨਾਂ ਨੂੰ ਇਹਨਾਂ ਨਿਯਮਾਂ ਦਾ ਪਹਿਲਾਂ ਹੀ ਪਤਾ ਹੈਗਾ। ਚਲੋ, ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ, ਪਰ ਨਵੇਂ ਮੁਲਾਜ਼ਮ ਹੋ ਸਕਦਾ ਵੀ ਇਸ ਨਿਯਮ ਤੋਂ ਥੋੜ੍ਹੇ ਜਿਹੇ ਅਣਜਾਣ ਹੋਣ। ਤਾਂ ਪੰਜਾਬ ਸਿਵਲ ਸਰਵਿਸ ਨਿਯਮਾਵਲੀ ਜਿਲਦ 1 ਪਾਰਟ 1 ਚੈਪਟਰ 12 ਦੇ ਰੂਲ 12.5 ਅਨੁਸਾਰ ਸਰਵਿਸ ਪੱਤਰੀ ਦੀ ਕਾਪੀ ਉਪਲਬਧ ਕਰਾਉਣ ਸੰਬੰਧੀ। ਸਰਵਿਸ ਪੱਤਰੀ ਤੋਂ ਭਾਵ ਇੱਥੇ ਪੰਜਾਬੀ 'ਚ ਲਿਖਿਆ, ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ ਹਾਂ ਸਰਵਿਸ ਬੁੱਕ। ਕੋਈ ਸੇਵਾ ਪੱਤਰੀ ਕਹਿ ਜਾਂਦਾ, ਕੋਈ ਸਰਵਿਸ ਬੁੱਕ ਕਹਿ ਜਾਂਦਾ, ਕੋਈ ਸਰਵਿਸ ਪੱਤਰੀ ਕਹਿ ਜਾਂਦਾ। ਮਤਲਬ ਜਿਹਦੇ ਵਿੱਚ ਮੁਲਾਜ਼ਮ ਦਾ ਸਾਰਾ ਰਿਕਾਰਡ ਜੁਆਇਨਿੰਗ ਤੋਂ ਲੈ ਕੇ ਰਿਟਾਇਰਮੈਂਟ ਤੱਕ ਦਾ ਉਹਦੇ ਵਿੱਚ ਮੌਜੂਦ ਹੁੰਦਾ ਗਾ। ਇਹ ਤੁਹਾਡੇ ਦਫ਼ਤਰ ਦੇ ਵਿੱਚ ਹਾਜ਼ਰ ਹੁੰਦੀ ਹੈ, ਜਿੱਥੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਜਾਂ ਜਿੱਥੋਂ ਆਪਾਂ ਕਹਿ ਰਹੇ ਜਿੱਥੋਂ ਤੁਹਾਡੀ ਤਨਖਾਹ ਨਿਕਲ ਰਹੀ ਹੁੰਦੀ ਹੈ। ਰਿਟਾਇਰਮੈਂਟ ਤੋਂ ਬਾਅਦ ਵੀ ਇਹ ਤੁਹਾਡੇ ਉਸੇ ਆਫਿਸ ਦੇ ਵਿੱਚ ਹੀ ਮੌਜੂਦ ਹੁੰਦੀ ਹੈ ਜਿੱਥੋਂ ਤੁਸੀਂ ਰਿਟਾਇਰ ਹੋਏ ਹੁੰਦੇ ਹੋ। ਭਾਵੇਂ ਤੁਹਾਨੂੰ ਜਿਹੜੀ ਪੈਨਸ਼ਨ ਆ ਉਹ ਬੈਂਕਾਂ 'ਚੋਂ ਮਿਲਣ ਲੱਗ ਜਾਂਦੀ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਕਿਹਾ ਵੀ ਉਪਬੰਧ ਦੇ ਵਿੱਚ ਕਹਿ ਦਈਏ ਵੀ ਧਿਆਨ ਦਿਵਾਇਆ, ਕੋਈ ਵੀ ਸਰਕਾਰੀ ਕਰਮਚਾਰੀ ਜਾਂ ਪੈਨਸ਼ਨਰ ਆਪਣੀ ਸਰਵਿਸ ਪੱਤਰੀ ਦੀ ਇੱਕ ਵਾਰ 5 ਰੁਪਏ, 5 ਰੁਪਏ ਪ੍ਰਤੀ ਪੇਜ, ਜਿੰਨੇ ਸਰਵਿਸ ਬੁੱਕ ਦੇ ਪੇਜ ਨੇ, 5 ਰੁਪਏ ਪ੍ਰਤੀ ਪੇਜ ਦੇ ਹਿਸਾਬ ਨਾਲ ਜਿਹੜਾ ਨਿੱਜੀ ਰਿਕਾਰਡ ਹੈ ਉਹਦੀ ਸਰਟੀਫਾਈਡ ਕਾਪੀ। ਸਰਟੀਫਾਈਡ ਦਾ ਭਾਵ ਹੁੰਦਾ ਕਾਊਂਟਰ ਸਾਈਨ ਹੋ ਕੇ ਤੁਹਾਡਾ ਜੋ DDO ਹੈ ਉਹ ਤੁਹਾਨੂੰ ਕਾਊਂਟਰ ਸਾਈਨ ਕਰਕੇ ਇਹ ਕਾਪੀ ਦਊਗਾ, ਤਾਂ ਉਹ ਕਾਪੀ ਵੈਲਿਡ ਮੰਨੀ ਜਾਂਦੀ ਹੁੰਦੀ ਹੈ। ਸਰਕਾਰੀ ਕਰਮਚਾਰੀ ਸੇਵਾ ਛੱਡਣ, ਰਿਟਾਇਰਮੈਂਟ ਉਪਰੰਤ 200 ਰੁਪਏ ਦੀ ਕੁੱਲ ਫੀਸ ਦਾ ਭੁਗਤਾਨ ਕਰਦੇ ਹੋਏ ਆਪਣੀ ਸੇਵਾ ਪੱਤਰੀ ਦਾ ਸਰਟੀਫਾਈਡ ਕਾਪੀ ਪ੍ਰਾਪਤ ਕਰ ਸਕਦਾ ਹੈ। ਜੇ ਕੋਈ ਮਤਲਬ ਰਿਟਾਇਰ ਹੋ ਗਿਆ, ਜਿਹਨੂੰ ਆਪਾਂ ਪੈਨਸ਼ਨਰ ਕਹਿ ਦਿੰਦੇ ਹਾਂ, ਤਾਂ ਉਹ 200 ਰੁਪਏ ਆਪਣੀ ਸਰਵਿਸ ਬੁੱਕ ਦੇ ਦੇ ਕੇ ਕੁੱਲ ਫੀਸ, ਮਤਲਬ ਪੇਜਾਂ ਦੇ ਵਿੱਚ ਨਹੀਂ ਲਿਖਿਆ ਵੀ ਕਿੰਨੇ ਪੇਜ ਨੇ, 200 ਰੁਪਈਆ ਦੇ ਕੇ ਆਪਣੀ ਸਰਵਿਸ ਬੁੱਕ ਹੈ ਜਿਹੜੀ ਉਹਦੀ ਸਰਟੀਫਾਈਡ ਕਾਪੀ ਉਹ ਲੈ ਸਕਦਾ, ਕਿਉਂਕਿ ਆਫਿਸ ਕਈ ਵਾਰੀ ਦੂਰ ਹੁੰਦਾ ਜਾਂ ਮੁਲਾਜ਼ਮ ਆ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਉਸ ਸ਼ਹਿਰ ਤੋਂ, ਉਸ ਸਟੇਟ ਤੋਂ ਵੀ ਦੂਰ ਚਲਾ ਜਾਂਦਾ, ਬਹੁਤ ਸਾਰੇ ਫੋਰਨ ਚਲੇ ਜਾਂਦੇ ਨੇ, ਅਤੇ ਉੱਥੋਂ ਉਹਨਾਂ ਨੂੰ ਆਪਦੀ ਜਿਹੜੀ ਸਰਵਿਸ ਬੁੱਕ ਆ ਉਹ ਲੈਣੀ ਜਾਂ ਦੇਖਣੀ ਔਖੀ ਹੋ ਜਾਂਦੀ ਹੈ, ਤਾਂ ਉਹ ਸਰਟੀਫਾਈ ਕਾਪੀ ਪ੍ਰਾਪਤ ਕਰ ਸਕਦਾ ਹੈ।
ਇਹਦੇ ਰਿਗਾਰਡਿੰਗ ਆਪਾਂ ਜਿਹੜਾ ਇਹਨਾਂ ਨੇ ਰੂਲ ਦਾ ਜ਼ਿਕਰ ਕੀਤਾ ਸੀ, ਨਿਯਮਾਵਲੀ 1 ਪਾਰਟ 1 ਚੈਪਟਰ 12 ਦੇ ਰੂਲ 12.5, ਤਾਂ ਮਨ ਦੇ ਵਿੱਚ ਖਿਆਲ ਆਉਂਦਾ ਵੀ ਪੈਸੇ ਤਾਂ ਮੰਨ ਲਓ ਹੁਣ ਡੀਡੀਓ ਨੇ ਲੈ ਲਏ, ਮੰਨ ਲਓ ਉਹਨਾਂ ਨੇ 200 ਰੁਪਈਆ ਪਰ ਸਰਵਿਸ ਬੁੱਕ ਲੈ ਲਿਆ। ਹੁਣ ਲੈ ਕੇ ਉਹਨੂੰ ਇੱਦਾਂ ਤਾਂ ਹੈ ਨਹੀਂ ਗਾ ਵੀ ਆਪਣੇ ਕੋਲੇ ਰੱਖ ਲੂਗਾ, ਤਾਂ ਕਿਤੇ ਤਾਂ ਉਹਨੂੰ ਜਮ੍ਹਾਂ ਕਰਾਉਣੇ ਹੀ ਪੈਣਗੇ ਨਾ। ਤਾਂ ਆਪਾਂ ਉਸ ਰੂਲ ਦਾ ਜ਼ਿਕਰ ਕਰਦੇ ਹਾਂ 12.5। ਤਾਂ ਸਰਕਾਰੀ ਕਰਮਚਾਰੀ ਅਜਿਹੀ ਰਕਮ ਜੋ ਵਿੱਤ ਵਿਭਾਗ ਦੁਆਰਾ ਸਧਾਰਨ ਜਾਂ ਵਿਸ਼ੇਸ਼ ਹੁਕਮ ਦੁਆਰਾ ਨਕਲ ਫੀਸ ਵਜੋਂ ਨਿਯਤ ਕੀਤੀ ਜਾਵੇ ਅਤੇ ਸੇਵਾ ਪੱਤਰੀ ਦੇ ਖਰਚ ਦੀ ਅਦਾਇਗੀ ਕਰਨ ਤੇ ਆਪਣੇ ਸੇਵਾ ਪੱਤਰ, ਮਤਲਬ ਆਹ ਵਾਲਾ ਰੂਲ ਆ ਜਿਹਨੂੰ ਆਪਾਂ ਪੜ੍ਹ ਰਹੇ ਹਾਂ, ਕਰਨ ਤੇ ਆਪਣੇ ਸੇਵਾ ਪੱਤਰੀ ਦੀ ਤਸਦੀਕ ਕਾਪੀ ਲੈਣ ਦਾ ਹੱਕਦਾਰ ਹੋਵੇਗਾ। ਤਸਦੀਕ ਦਾ ਮਤਲਬ ਉਹੀ ਹੈ, ਤੁਹਾਨੂੰ ਦੱਸਿਆ, ਸਟੈਂਪ ਲਾ ਕੇ ਅਗਲਾ ਜਿਹੜਾ ਤੁਹਾਡਾ ਡੀਡੀਓ ਤੁਹਾਨੂੰ ਸਾਈਨ ਕਰਕੇ ਦਊਗਾ। ਸਭ ਘਟਨਾਵਾਂ ਦੇ ਇੰਦਰਾਜ ਕਰਵਾਉਣ ਦਾ ਵੀ ਹੱਕਦਾਰ ਹੋਵੇਗਾ। ਤੇ ਆ ਉਹਦਾ ਜਿਹੜਾ ਆਪਾਂ ਕਹਿ ਦਈਏ ਵੀ ਜਿਹੜੇ ਮੱਦ ਦੇ ਵਿੱਚ ਜਮ੍ਹਾਂ ਕਰਾਉਣੀ ਹੈ, ਤਾਂ ਮੱਦ ਦਾ ਨਾਮ ਹੈ 0075 ਫੁੱਟਕਲ ਆਮ ਸੇਵਾਵਾਂ ਬਰੈਕਟ 'ਚ ਸੀ ਹੋਰ ਪ੍ਰਾਪਤੀਆਂ। ਅੱਜ ਕੱਲ੍ਹ IFMS ਦੇ ਵਿੱਚ ਈ ਰਸੀਟ ਨਾਂ ਦਾ ਇੱਕ ਲਿੰਕ ਬਣਿਆ ਹੋਇਆ, ਉਹਦੇ ਵਿੱਚ ਜਿਹੜੀ ਸਰਕਾਰੀ ਖਜ਼ਾਨੇ ਦੇ ਵਿੱਚ ਕੋਈ ਵੀ ਅਦਾਇਗੀ ਹੈ, ਉਹ ਤੁਸੀਂ ਆਨਲਾਈਨ ਜਾਂ ਚੈੱਕ ਰਾਹੀਂ ਜਮ੍ਹਾਂ ਕਰਵਾ ਸਕਦੇ ਹੋ। ਪ੍ਰੋਸੈਸ ਕੋਈ ਜ਼ਿਆਦਾ ਔਖਾ ਨਹੀਂ ਹੈਗਾ, ਠੀਕ ਹੈ। ਮੋਸਟਲੀ ਜਿਹੜੇ ਕਰੰਟਲੀ ਡੀਡੀਓ ਨੇ ਉਹ ਕਰ ਹੀ ਰਹੇ ਨੇ, ਪਰ ਇੱਥੇ ਮੱਦ ਦਾ ਨਹੀਂ ਕਈ ਵਾਰੀ ਧਿਆਨ ਚ ਹੁੰਦਾ, ਤਾਂ ਮੱਦ ਆਪਾਂ CSR ਦਾ ਪੇਜ ਦੀ ਫੋਟੋ ਹੀ ਖਿੱਚੀ ਵੀ ਹੈ, ਤਾਂ ਇੱਥੇ ਮੱਦ ਲਿਖੀ ਵੀ ਹੈ। ਤੁਸੀਂ ਇਸ ਪੈਰੇ ਤੇ ਧਿਆਨ ਦੇ ਕੇ ਇਸ ਦੇ ਅਨੁਸਾਰ ਕਾਰਵਾਈ ਕਰ ਸਕਦੇ ਨੇ। ਇਹ ਪੈਨਸ਼ਨਰ ਦਾ ਕੰਮ ਨਹੀਂ ਜਾਂ ਕਰਮਚਾਰੀ ਦਾ ਕੰਮ ਨਹੀਂ, ਇਹ ਡੀਲਿੰਗ ਦਾ ਜਾਂ ਡੀਡੀਓ ਦਾ ਕੰਮ ਹੈ। ਤਾਂ ਲੱਗਿਆ ਵੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਹ ਲੈਟਰ ਹੈ, ਠੀਕ ਹੈ, ਇਹ ਇਹਦੀ CSR ਦੀ ਕਾਪੀ ਹੈ। ਮੈਂ ਬਾਕੀ ਵੀਡੀਓ ਦੇ ਨੀਚੇ ਨਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਆਪਾਂ ਪੇਸਟ ਕਰ ਦਾਂਗੇ, ਜੋ ਲਿੰਕ ਨੂੰ ਤੁਸੀਂ ਓਪਨ ਕਰੋਗੇ ਤਾਂ ਲੈਟਰ ਤੇ CSR ਦੀ ਕਾਪੀ ਵੀ ਤੁਹਾਨੂੰ ਮਿਲ ਜੂਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.